ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ ਸ਼ਲੋਕਾ ਨਾਲ ਸਲੋ।
ਸੰਗਤਾਂ ਜਾਣਦੀਆਂ ਹਨ, ਸਤਿਗੁਰੂ ਮਹਾਰਾਜ ਜੀ ਨੇ ਅੰਮ੍ਰਿਤ ਰੂਪ ਬਾਣੀ ਵਿੱਚ ਬਾਈ ਵਾਰਾਂ ਉਚਾਰਨ ਕੀਤੀਆਂ ਨੇ। ਵਾਰ ਆਮ ਤੌਰ ਤੇ ਜੰਗਾਂ ਯੁੱਧਾਂ ਵਿੱਚ ਜੂਝਣ ਵਾਲੇ ਸੂਰਮਿਆਂ ਦੀ ਬਹਾਦਰੀ ਵਿੱਚ ਗਾਈ ਜਾਂਦੀ ਹੈ। ਗੁਰੂ ਕੇ ਸਿੱਖ ਦਾ ਕਰਮ ਹੈ ਸਤਿਗੁਰੂ ਜੀ ਕੇ ਗਿਆਨ ਦਾ ਆਸਰਾ ਲੈ ਕੇ ਆਪਣੇ ਹਿਰਦੇ ਵਿੱਚ ਵਿਕਾਰਾਂ ਦੇ ਨਾਲ ਜੰਗ ਲੜਨਾ। ਸ਼ੁਭ ਗੁਣ ਜਿੰਨੇ ਮਨੁੱਖ ਦੇ ਹਿਰਦੇ ਵਿੱਚ ਸੁਭਾਏਮਾਨ ਨੇ, ਇਸ ਨੂੰ ਦੈਵੀ ਸੰਪਦਾ ਕਿਹਾ ਜਾਂਦਾ ਹੈ। ਜਿੰਨੇ ਔਗਣ ਨੇ, ਇਹਨਾਂ ਨੂੰ ਆਸੁਰੀ ਸੰਪਦਾ ਕਿਹਾ ਜਾਂਦਾ ਹੈ। ਦੈਵੀ ਤੇ ਆਸੁਰੀ ਸੰਪਦਾ ਦਾ ਜੰਗ ਹੈ। ਦੈਵੀ ਸੰਪਦਾ ਨੂੰ ਭਾਰੂ ਕਰਨਾ ਹੈ, ਆਸੁਰੀ ਸੰਪਦਾ ਨੂੰ ਖਤਮ ਕਰਨਾ ਹੈ। ਭਾਵ ਸ਼ੁਭ ਗੁਣ ਉਹ ਹਿਰਦੇ ਵਿੱਚ ਧਾਰਨ ਕਰਨੇ ਨੇ, ਔਗਣਾਂ ਦਾ ਤਿਆਗ ਕਰਨਾ ਹੈ। ਇਉਂ ਆਪਣੇ ਜੀਵਨ ਦੀ ਬਾਜੀ ਨੂੰ ਗੁਰਮੁਖ ਨੇ ਜਿੱਤਣਾ ਹੈ। ਇਹ ਗੁਰਮੁਖ ਦੀ ਹਰ ਵਕਤ ਦੀ ਜੰਗ ਹੈ, ਜਿਸ ਬਾਰੇ ਬਚਨ ਨੇ ਖਾਲਸਾ ਸੋਏ ਜੋ ਚੜ੍ਹੈ ਤੁਰੰਗ, ਖਾਲਸਾ ਸੋਏ ਕਰੈ ਨਿਤ ਜੰਗ। ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰੈ। ਜਿੱਥੇ ਬਾਹਰੀ ਤੌਰ ਤੇ ਜ਼ੁਲਮ ਦੇ ਖਾਤਮੇ ਤੇ ਧਰਮ ਦੀ ਰੱਖਿਆ ਲਈ ਖਾਲਸਾ ਜੂਝਦਾ ਹੈ, ਜੰਗ ਯੁੱਧ ਕਰਦਾ ਹੈ, ਇਵੇਂ ਅੰਤਰੀਵ ਤੌਰ ਤੇ ਵੀ ਨਿਤਾ ਪ੍ਰਤੀ ਆਪਣੇ ਹਿਰਦੇ ਅੰਦਰ ਇਹ ਜੰਗ ਕਰਨੀ ਹੈ। ਇਹ ਮਹਾਰਾਜ ਜੀ ਨੇ ਅਧਿਆਤਮਿਕ ਉਪਦੇਸ਼ ਸਾਨੂੰ ਦਿੱਤਾ ਹੈ, ਤਾਂ ਇਹ ਵਾਰਾਂ ਉਚਾਰਨ ਕੀਤੀਆਂ ਨੇ। ਵਾਰਾਂ ਦਾ ਸ਼ੁੱਧ ਸਰੂਪ ਪੌੜੀਆਂ ਦੀ ਚਾਲ ਵਿੱਚ ਹੋਇਆ ਕਰਦਾ ਹੈ ਤੇ ਨਾਲ ਸੁੰਦਰਤਾ ਵਧਾਉਣ ਲਈ ਕਵੀ ਜਨ ਸ਼ਲੋਕ ਜਾਂ ਹੋਰ ਛੰਤ ਵੀ ਉਚਾਰਨ ਕਰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਈ ਵਾਰਾਂ ਵਿੱਚੋਂ ਇੱਕ ਰਾਮਕਲੀ ਰਾਗ ਦੀ ਵਾਰ ਰਾਏ ਸੱਤੇ ਬਲਵੰਡ ਜੀ ਦੀ ਉਚਾਰਨ ਕੀਤੀ ਔਰ ਦੂਸਰੀ ਬਸੰਤ ਰਾਗ ਵਿੱਚ ਪੰਚਮ ਪਾਤਸ਼ਾਹ ਦੀ ਉਚਾਰਨ ਕੀਤੀ। ਇਹ ਪੌੜੀਆਂ ਦੇ ਰੂਪ ਵਿੱਚ ਹੀ ਹਨ। ਬਾਕੀ ਸਾਰੀਆਂ ਜੋ ਵੀਹ ਵਾਰਾਂ ਹਨ, ਇਹਨਾਂ ਨਾਲ ਸਤਿਗੁਰੂ ਜੀ ਨੇ ਸ਼ਲੋਕ ਵੀ ਉਚਾਰਨ ਕੀਤੇ ਨੇ, ਤਾਂ ਹੀ ਉਚੇਚੇ ਤੌਰ ਤੇ ਸਿਰਲੇਖ ਦਿੱਤਾ ਹੈ ਸ਼ਲੋਕਾਂ ਨਾਲ, ਵਾਰ ਸ਼ਲੋਕਾਂ ਦੇ ਸਮੇਤ ਹੈ। ਇੱਥੇ ਇੱਕ ਹੋਰ ਨਿਯਮ ਚੇਤੇ ਰੱਖਣਾ, ਵਾਰ ਦੇ ਆਰੰਭ ਵਿੱਚ ਜਿਸ ਮਹੱਲੇ ਦਾ ਸਿਰਲੇਖ ਆਵੇ, ਉਥੋਂ ਇਹ ਭਾਵ ਸਮਝਣਾ ਕਿ ਸਤਿਗੁਰਾਂ ਨੇ ਇਸ ਸਰੂਪ ਵਿੱਚ ਇਹ ਵਾਰ ਦੀਆਂ ਪੌੜੀਆਂ ਉਚਾਰਨ ਕੀਤੀਆਂ ਨੇ। ਜਿਵੇਂ ਇੱਥੇ ਸਿਰਲੇਖ ਆਇਆ ਹੈ ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ, ਇਹਦੇ ਤੋਂ ਭਾਵ ਹੈ ਕਿ ਇਸ ਵਾਰ ਦੀਆਂ ਸਾਰੀਆਂ ਪੌੜੀਆਂ ਚੌਥੇ ਪਾਤਸ਼ਾਹ ਧੰਨ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਉਚਾਰਨ ਕੀਤੀਆਂ ਨੇ। ਸ਼ਲੋਕ ਗੁਰੂ ਕੇ ਸਾਰੇ ਸਰੂਪਾਂ ਦੇ ਸਾਂਝੇ ਹੀ ਆ ਸਕਦੇ ਨੇ, ਪੰਜਾਂ ਹੀ ਸਰੂਪਾਂ ਦੇ ਸ਼ਲੋਕ ਸਾਂਝੇ ਆ ਸਕਦੇ ਨੇ, ਪੌੜੀਆਂ ਚੌਥੇ ਪਾਤਸ਼ਾਹ ਜੀ ਦੀਆਂ ਨੇ। ਇਵੇਂ ਹਰੇਕ ਵਾਰ ਵਿੱਚ ਇਹ ਨਿਯਮ ਲਾਗੂ ਸਮਝਣਾ ਆਪ ਜੀ ਦੇ ਗਿਆਤ ਵਾਸਤੇ ਇਹ ਬੇਨਤੀ ਕੀਤੀ ਹੈ ਜੀ। ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਕੀ ਵਾਰ, ਮਹੱਲਾ ਚੌਥਾ ਸ਼ਲੋਕਾ ਨਾਲ। ਸ਼ਲੋਕ ਮਹੱਲਾ ਤੀਜਾ। ਰਾਗਾ ਵਿੱਚ ਸ੍ਰੀ ਰਾਗ ਹੈ, ਜੇ ਸੱਚ ਧਰੇ ਪਿਆਰ। ਸਦਾ ਹਰ ਸੱਚ ਮਨ ਵਸੈ, ਨਿਹਚਲ ਮਤ ਅਪਾਰ। ਰਤਨ ਅਮੋਲਕ ਪਾਇਆ, ਗੁਰ ਕਾ ਸ਼ਬਦ ਵਿਚਾਰ। ਜਿਹਵਾ ਸੱਚੀ ਮਨ ਸੱਚਾ, ਸੱਚਾ ਸਰੀਰ ਆਕਾਰ। ਨਾਨਕ ਸੱਚੈ ਸਤਿਗੁਰ ਸੇਵਿਐ, ਸਦਾ ਸੱਚ ਵਾਪਾਰ। ਮਹੱਲਾ ਤੀਜਾ। ਹੋਰ ਬਿਰਹਾ ਸਭ ਧਾਤ ਹੈ, ਜਬ ਲਗ ਸਾਹਿਬ ਪ੍ਰੀਤ ਨਾ ਹੋਏ। ਇਹੋ ਮਨ ਮਾਇਆ ਮੋਹਿਆ, ਵੇਖਣ ਸੁਣਨ ਨਾ ਹੋਏ। ਸਹਿ ਦੇਖ
ਸੁਣਨ, ਹਾਂਜੀ, ਵੇਖਣ ਸੁਣਨ ਨਾ ਹੋਏ। ਨੰਨਾ ਪਹਿਲਾ ਹੈ, ਨਾਣਾ ਬਾਅਦ ਵਿੱਚ ਹੈ, ਖਿਆਲ ਰੱਖਿਓ ਜੀ।
ਇਹੋ ਮਨ ਮਾਇਆ ਮੋਹਿਆ, ਵੇਖਣ ਸੁਣਨ ਨਾ ਹੋਏ। ਸਹਿ ਦੇਖੇ ਬਿਨ ਪ੍ਰੀਤ ਨਾ ਊਪਜੈ, ਅੰਧਾ ਕਿਆ ਕਰੇ। ਨਾਨਕ ਜਿਨ ਅੱਖੀ ਲੀਤੀਆ, ਸੋਈ ਸੱਚਾ ਦੇ। ਪੌੜੀ। ਹਰ ਏਕੋ ਕਰਤਾ ਇੱਕ, ਏਕੋ ਦੀਬਾਣ ਹਰ। ਹਰ ਇਕਸੈ ਦਾ ਹੈ ਅਮਰ, ਏਕੋ ਹਰ ਚਿਤ ਧਰ। ਹਰ ਤਿਸ ਬਿਨ ਕੋਈ ਨਾਹੇ, ਡਰ ਭ੍ਰਮ ਭਉ ਦੂਰ ਕਰ। ਹਰ ਤਿਸੈ ਨੋ ਸਾਲਾਹੇ, ਜੇ ਤੁਧ ਰਖੈ ਬਾਹਰ ਘਰ। ਹਰ ਜਿਸ ਨੋ ਹੋਏ ਦਇਆਲ, ਸੋ ਹਰ ਜਪ ਭਉ ਬਿਖਮ ਤਰ। ਸ਼ਲੋਕ ਮਹੱਲਾ ਪਹਿਲਾ। ਦਾਤੀ ਸਾਹਿਬ ਸੰਦੀਆ, ਕਿਆ ਚੱਲੈ ਤਿਸ ਨਾਲ। ਇਕ ਜਾਗੰਦੇ ਨਾਲ ਹਨ, ਇਕ ਨਾ ਸੁਤਿਆ ਦੇ ਉਠਾਲ। ਮਹੱਲਾ ਪਹਿਲਾ। ਸਿਦਕ ਸਬੂਰੀ ਸਾਧਿਕਾ, ਸਬਰ ਤੋਸਾ ਮਲਾਇਕਾ। ਦੀਦਾਰ ਪੂਰੇ ਪਾਏ ਸਾ, ਥਾਉ ਨਾਹੀ ਖਾਏ ਕਾ। ਪੌੜੀ। ਸਭ ਆਪੇ ਤੁਧ ਉਪਾਇ ਕੈ, ਆਪ ਕਾਰੈ ਲਾਈ। ਤੂੰ ਆਪੇ ਵੇਖ ਵਿਗਸਦਾ, ਆਪਣੀ ਵਡਿਆਈ। ਹਰ
ਆਪੇ ਵੇਖ ਵਿਗਸਦਾ, ਪਾਠ ਠੀਕ ਕੀਤਾ ਹੈ ਸਿੰਘ ਸਾਹਿਬ ਜੀ ਨੇ। ਵਿਗਸਦਾ ਨਹੀਂ ਇੱਥੇ ਬੋਲਣਾ, ਵਿਗਸਦਾ ਹੀ ਪਾਠ ਕਰਨਾ ਹੈ ਜੀ।
ਤੂੰ ਆਪੇ ਵੇਖ ਵਿਗਸਦਾ, ਆਪਣੀ ਵਡਿਆਈ। ਹਰ ਤੁਧੋ ਬਾਹਰ ਕਿਛ ਨਾਹੀ, ਤੂੰ ਸੱਚਾ ਸਾਈ। ਤੂੰ ਆਪੇ ਆਪ ਵਰਤਦਾ, ਸਭਨੀ ਹੀ ਥਾਈ। ਹਰ ਤਿਸੈ ਧਿਆਵੋ ਸੰਤ ਜਨ ਹੋ, ਜੋ ਲਏ ਛਡਾਈ। ਸ਼ਲੋਕ ਮਹੱਲਾ ਪਹਿਲਾ।
ਫੱਕੜ ਜਾਤੀ ਫੱਕੜ ਨਾਉ, ਸਭਨਾ ਜੀਆ ਇੱਕਾ ਛਾਉ। ਆਪਹੁ ਜੇ ਕੋ ਭਲਾ ਕਹਾਏ, ਨਾਨਕ ਤਾ ਪਰ ਜਾਪੈ ਜਾ ਪਤ ਲੇਖੈ ਪਾਏ। ਮਹੱਲਾ ਦੂਜਾ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਣਾ।
ਖਾਲਸਾ ਜੀ, ਧੰਨ ਸਤਿਗੁਰੂ ਅੰਗਦ ਦੇਵ ਸਾਹਿਬ ਜੀ ਦਾ ਅੰਮ੍ਰਿਤ ਰੂਪ ਬਾਣੀ ਵਿੱਚ ਇਹ ਸਭ ਤੋਂ ਪਹਿਲਾ ਸ਼ਲੋਕ ਹੈ ਔਰ ਆਪਣੇ ਅੰਮ੍ਰਿਤ ਰੂਪ ਬਾਣੀ ਦਾ ਸਭ ਤੋਂ ਪਹਿਲਾ ਸ਼ਲੋਕ ਉਚਾਰਨ ਵੀ ਇਹੀ ਕੀਤਾ ਹੈ ਸਤਿਗੁਰੂ ਅੰਗਦ ਦੇਵ ਸਾਹਿਬ ਜੀ ਨੇ।
ਪੌੜੀ।
ਭਾਈ ਲਹਿਣਾ ਜੀ ਦੇ ਰੂਪ ਵਿੱਚ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੀ ਸੇਵਾ ਕੀਤੀ, ਸਿਮਰਨ ਬੰਦਗੀ ਵਿੱਚ ਲੀਨ ਹੋਏ, ਗੁਰੂ ਕੀ ਮਹਾਨ ਬਖਸ਼ਿਸ਼ ਪ੍ਰਾਪਤ ਹੋਈ, ਗੁਰੂ ਰੂਪ ਹੋਏ। ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਅਤਿਅੰਤ ਵੈਰਾਗ ਵਿੱਚ ਆ ਕੇ ਸਤਿਗੁਰਾਂ ਨੇ ਖਡੂਰ ਸਾਹਿਬ ਵਿਖੇ ਮਾਤਾ ਭਰਾਈ ਜੀ ਦੇ ਘਰ ਵਿੱਚ ਆਪਣੇ ਆਪ ਨੂੰ ਗੁਪਤ ਕਰ ਲਿਆ ਸੀ। ਸੰਗਤਾਂ ਦੀ ਬੇਨਤੀ ਮੰਨ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਲੱਭਿਆ, ਬਚਨ ਬੇਨਤੀ ਕੀਤੀ ਸੀ ਸੰਗਤਾਂ ਨੂੰ ਦਰਸ਼ਨ ਬਖਸ਼ੋ। ਉਸ ਵੇਲੇ ਵੈਰਾਗ ਵਿੱਚ ਮਹਾਰਾਜ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ ਸੀ। ਸੋ ਮਹਾਰਾਜ ਜੀ ਨੇ ਪਹਿਲਾ ਹੀ ਸ਼ਲੋਕ ਸਭ ਤੋਂ ਇਹ ਉਚਾਰਨ ਕੀਤਾ ਦੂਸਰੇ ਪਾਤਸ਼ਾਹ ਜੀ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਪ ਜੀ ਦਾ ਇਹ ਪਹਿਲਾ ਸ਼ਲੋਕ ਆਇਆ ਹੈ। ਮਹਾਰਾਜ ਨੇ ਸ਼ਬਦਾਂ ਵਿੱਚ ਬਾਣੀ ਉਚਾਰਨ ਨਹੀਂ ਕੀਤੀ ਦੂਸਰੇ ਪਾਤਸ਼ਾਹ ਜੀ ਨੇ, ਕੇਵਲ ਵਾਰਾਂ ਦੇ ਵਿੱਚ ਹੀ ਸ਼ਲੋਕ ਆਉਂਦੇ ਨੇ। ਸੋ ਇਉਂ ਸ਼ਲੋਕ ਹੀ ਨਾ ਸ਼ਲੋਕ ਹੀ ਹਨ, ਸ਼ਬਦਾਂ ਵਿੱਚ ਬਾਣੀ ਮਹਾਰਾਜ ਨੇ ਹੋਰ ਨਹੀਂ ਉਚਾਰੀ। ਇਹ ਗੁਰੂ ਕੀ ਆਪਣੀ ਸੁਤੰਤਰ ਮੌਜ ਹੈ। ਸੋ ਇਉਂ ਸਤਿਗੁਰੂ ਮਹਾਰਾਜ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਲੋਕ ਇਥੋਂ ਇਹ ਆਰੰਭ ਹੋਇਆ ਹੈ ਜੀ।
ਮਹੱਲਾ ਦੂਜਾ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਣਾ। ਪੌੜੀ। ਤੁਧ ਆਪੇ ਧਰਤੀ ਸਾਜੀਐ, ਚੰਦ ਸੂਰਜ ਦੁਇ ਦੀਵੇ। ਦਸ ਚਾਰ ਹਟ ਤੁਧ ਸਾਜਿਆ, ਵਾਪਾਰ ਕਰੀਵੇ। ਇਕਨਾ ਨੋ ਹਰ ਲਾਭ ਦੇ, ਜੋ ਗੁਰਮੁਖ ਥੀਵੇ। ਤਿਨ ਜਮ ਕਾਲ ਨਾ ਵਿਆਪਈ, ਜਿਨ ਸਚ ਅੰਮ੍ਰਿਤ ਪੀਵੇ। ਓਏ ਆਪ ਛੁਟੇ ਪਰਵਾਰ ਸਿਓ, ਤਿਨ ਪਿਛੈ ਸਭ ਜਗਤ ਛੁਟੀਵੇ।